ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਜਾਤ ਨਸਲ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਵੀਰ ਜੀ ਕੀ ਹਾਲ ਚਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਜੀ।
ਵਧੀਆ। ਹਾਂਜੀ ਵੀਰ ਜੀ, ਨਾਮ ਦੱਸਿਓ ਆਪਣਾ।
ਮੇਰਾ ਨਾਮ ਪ੍ਰਦੀਪ ਸਿੰਘ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ। ਠੀਕ ਆ ਜੀ। ਫੋਨ ਨੰਬਰ ਵੀਰ ਜੀ ਦੱਸ ਦਿਓ।
9872490858।
ਠੀਕ ਆ ਜੀ।
ਹਾਂਜੀ।
ਤਾਂ ਆਪਣੇ ਕੋਲ ਦੋ ਵੈੜਾਂ ਵੀਰੇ ਕੋਲੇ ਹੁਣ?
ਹਾਂਜੀ, ਦੋ ਵੈੜਾਂ ਜੀ।
ਠੀਕ ਆ ਜੀ।
ਹਾਂਜੀ।
ਤਾਂ ਕਰੀਏ ਸ਼ੁਰੂ ਇਹਨਾਂ ਤੋਂ ਵੀਰੇ, ਹਨਾ?
ਠੀਕ ਹੈ।
ਹਾਂਜੀ, ਆਹ ਵੈੜ ਬਾਰੇ ਦੱਸ ਦਿਓ ਪਹਿਲਾਂ ਵੀਰੇ, ਇਹ ਤੋਂ ਸ਼ੁਰੂ ਕਰਦੇ ਹਾਂ।
ਇਹ ਵੀਰ ਜੀ ਨੂੰ ਨਾ ਮਹੀਨਾ ਕੁ ਸੂਈ ਨੂੰ ਹੋਇਆ ਜੋ।
ਅੱਛਾ, ਮਹੀਨੇ ਦੇ ਕਰੀਬ ਸੂਈ ਆ।
ਹਾਂਜੀ, ਬੱਚਾ ਨਹੀਂ ਹੈਗਾ, ਦੁੱਧ ਇਸ ਟਾਈਮ ਤੇ 10 ਕਿਲੋ ਆ।
10 ਕਿਲੋ।
ਤੇ ਤਾਂ ਬਰੀਡ ਜਾਤ ਬਹੁਤ ਆ।
ਬਰੀਡ ਬਰੂਡ ਤਾਂ ਬਹੁਤ ਜ਼ਿਆਦੀ ਆ, ਹਨਾ ਵੀਰੇ?
ਹਾਂਜੀ, ਹਾਂਜੀ।
ਤੇ ਦੁੱਧ 10 ਕਿਲੋ ਆ। ਬਾਕੀ ਵੀਰੇ ਉਹ ਬੱਚਾ ਨਹੀਂ ਇਹਦਾ ਹੈਗਾ, ਉਹ ਵੀਰ ਜੀ ਨੇ ਦੱਸ ਦਿੱਤਾ।
ਹਾਂਜੀ।
ਤੇ ਜਾਤ ਨਸਲ ਫੁੱਲ ਆ ਵੈੜ, ਵੱਡੇ ਕੱਦ ਵਜਨ ਵਾਲੀ ਆ ਵੀਰੇ। ਤਾਂ ਖੋਲੀਏ ਵੀਰ ਜੀ, ਤੋਰਾ ਵਿਖਾਈਏ ਤਾਂ। ਬਾਕੀ ਵੀਰੇ ਤੋਰਾ ਚੈੱਕ ਕਰ ਲਿਓ, ਵੱਡੀ ਵੈੜ ਆ, ਐ ਸਿੱਧੀ ਸਾਦੀ ਆ ਵੀਰਿਓ, ਹੈ ਫੁੱਲ ਬਰੀਡ ਆ, ਚੰਗੇ ਰਿਕਾਰਡ ਵਾਲੀ ਆ ਵੈੜ। ਐਨੂੰ ਲੈ ਵੀਰ ਜੀ, ਐਨੂੰ ਤੋਰ ਦਿਓ। ਬਾਕੀ ਵੀਰੇ ਚੈੱਕ ਕਰ ਲਿਓ, ਫੁੱਲ ਕੱਦ ਵਜਨ ਆ ਗਿਆ, ਲੇਵਾ ਚੈੱਕ ਕਰ ਲਿਓ। ਚੈੱਕ ਕਰੋ ਵੀਰੇ, ਐ ਚੰਗੀ ਕੁਆਲਿਟੀ ਦੀ ਵੈੜ ਆ, ਜਾਤ ਨਸਲ ਫੁੱਲ ਆ। ਚਵਾਈ ਚੂਈ ਕਿਵੇਂ ਦੀ ਵੀਰ ਜੀ?
ਬਹੁਤ ਵਧੀਆ ਵੀਰ ਜੀ, ਇੱਕ ਨੰਬਰ।
ਆ ਚਵਾਈ ਇੱਕ ਨੰਬਰ ਲੱਗੀ।
ਛੱਟਾ ਨਹੀਂ ਹੈਗਾ, ਬਹੁਤ ਵਧੀਆ ਠੰਡੀ ਆ।
ਠੀਕ ਆ ਵੀਰੇ, ਠੀਕ ਆ। ਲੈ ਆਓ। ਵੇਖੋ ਵੀਰੇ, ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਿਓ, ਚੰਗਾ ਥਣ ਲੱਗਿਆ। ਚਵਾਈ ਵੀਰ ਜੀ ਨੇ ਦੱਸਿਆ ਇੱਕ ਨੰਬਰ ਆ। ਠੀਕ ਹੈ ਵੀਰ ਜੀ, ਠੀਕ ਹੈ। ਚੰਗੀ ਚਵਾਈ ਆ ਗਈ, ਵੱਡੀ ਵੈੜ ਆ। ਹੁਣ 10 ਲੀਟਰ ਦੁੱਧ ਆ ਵੀਰੇ?
ਹਾਂਜੀ ਵੀਰ ਜੀ, 10 ਲੀਟਰ।
ਤੇ ਮੁੱਲ ਵੀਰ ਜੀ ਇਹਦਾ ਕੀ ਕਰ ਲੈਣਾ?
ਮੁੱਲ ਵੀਰ ਜੀ ਇਹਦਾ 32,000 ਰੁਪਇਆ ਮੁੱਲ।
32? ਕਿੰਨੇ ਦੀ ਦੇ ਦੇਣੀ ਵੀਰੇ?
ਨਹੀਂ ਦੱਸ।
ਨਹੀਂ, ਦੱਸ ਦਿਓ, ਕੋਈ ਨਾ, ਕਰ ਦਿਓ, ਜਾਇਜ਼ ਕਰ ਦਿਓ, ਇੱਕ ਹੀ ਗੱਲ ਕਰ ਦਿਓ।
28,000 ਦੀ ਦੇ ਦੀ।
28 ਦੀ? ਪੂਰੇ 25 ਦੀ ਜਾਂਦੇ ਵੀਰੇ, ਜਾਣ ਦੋ ਕੋਈ ਨਾ, ਹਨਾ। ਬਾਕੀ ਕੋਈ ਫੋਨ ਲਾਵੇ, ਮੋੜਿਓ ਨਾ।
ਹੋਰ ਹਾਂਜੀ, ਕੋਈ ਨਹੀਂ, ਮਾਣ ਤਾਣ ਕਰਾਂਗੇ, ਕੋਈ ਗੱਲ ਨਹੀਂ।
ਵੇਖੋ ਵੀਰੋ, ਵੀਰ ਕਹਿੰਦਾ ਕਿ 25,000 ਦੀ ਵੈੜ ਦੇ ਦਾਂਗੇ, ਤੁਸੀਂ ਫੋਨ ਲਾ ਲਿਓ, ਮਾਣ ਤਾਣ ਹੋਰ ਹੋ ਜਾਣਗੇ। ਥਣ ਥੁਣ ਵਧੀਆ ਲੱਗ ਗਿਆ, ਵੱਡੇ ਪੱਲੇ 'ਚ ਵੈੜ ਆ ਵੀਰੋ, 10 ਲੀਟਰ ਦੁੱਧ ਆ। ਬਾਕੀ ਫੋਨ ਕਰ ਲਿਓ ਵੀਰੇ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਹਾਂਜੀ ਵੀਰ ਜੀ, ਇਹ ਆਪਣਾ ਨੂੰ ਡੇਢ ਕੁ ਮਹੀਨਾ ਹੋ ਗਿਆ ਜੇ ਬਣੀ ਨੂੰ ਵੈਸੇ।
ਅੱਛਾ ਜੀ।
ਤੇ 5 ਲੀਟਰ ਦੁੱਧ ਜੇ ਥੱਲੇ।
5 ਲੀਟਰ।
ਤੇ ਇੱਕ ਪਰਲੇ ਥਣ 'ਚ ਜਿਹੜਾ ਆ ਉਹ ਦੁੱਧ ਇਹਦੇ 'ਚ ਧਾਰਾਂ ਘੱਟ ਜੇ ਜੀ।
ਅੱਛਾ, ਇਹ ਅੱਧਾ ਆ ਗਿਆ ਹਨਾ?
ਅੱਧਾ ਥਣ ਜੇ।
ਆ ਬਹਿਣੀ ਵਾਲਾ ਹੋ ਗਿਆ ਮਗਰਲਾ।
ਹਾਂਜੀ।
ਠੀਕ ਆ, ਖੋਲੋ ਵੀਰ ਜੀ। 5 ਲੀਟਰ ਦੁੱਧ ਆ ਗਿਆ ਵੀਰੇ।
ਹਾਂਜੀ, 5 ਲੀਟਰ ਦੁੱਧ।
ਵੀਰੇ 5 ਲੀਟਰ ਦੁੱਧ ਜੋ, ਇੱਕ ਥਣ ਵੀਰ ਜੀ ਨੇ ਦੱਸਤਾ ਘੱਟ ਆ। ਬਾਕੀ ਵੈੜ ਬਹੁਤ ਸ਼ੌਕੀਨ ਆ ਵੀ, ਚੈੱਕ ਕਰੋ। ਐ ਰੰਗ ਬਾਜ ਆ ਵੀਰੇ।
ਬਾਕੀ ਵੀਰੇ ਕੋਈ ਸੇਵਾ ਕਰੂ ਦੁੱਧ ਤਾਂ ਵੱਧ ਸਕਦੀ ਹੈ ਨਾ, ਕਿਉਂਕਿ ਬਰੀਡ ਫੁੱਲ ਆ।
ਹਾਂਜੀ ਹਾਂਜੀ, ਨਹੀਂ ਬਰੀਡ 'ਚ ਬਹੁਤ ਹੈ। ਹਾਂਜੀ, ਗਾਂ ਕਿਤੇ ਇਹਨਾਂ ਕੋਲ ਬੱਚੇ ਵੀ ਚੰਗੇ ਵਧੀਆ ਆ ਜਾਂਦੇ।
ਠੀਕ ਆ। ਗਾੜੀ ਕਿੰਨਾ ਟਾਈਮ ਦੱਸਦੇ ਉਹਦਾ ਬਣੀ ਨੂੰ?
ਇਹ ਆਪਣਾ ਇਹ 1.5 ਤੋਂ 2 ਮਹੀਨੇ ਨੂੰ ਹੋ ਗਏ ਜੇ।
ਅੱਛਾ, 1.5 ਤੋਂ 2 ਹੋਣ ਵਾਲੇ ਆ।
ਹਾਂਜੀ ਹਾਂਜੀ ਹਾਂਜੀ, ਤੇ ਨਿਕਲ ਵੀ ਆਏਗੀ।
ਠੀਕ ਆ। ਬਾਕੀ ਚਲੋ ਰੇਟ ਤੁਸੀਂ ਵੀਰ ਜੀ ਤੋਕਣ ਵਾਲਾ ਕਰਨਾ, ਚਲੋ ਨਿਕਲ ਆਵੇ ਕਿਸੇ ਦੇ ਘਰੇ ਹਨਾ।
ਨਹੀਂ ਨਹੀਂ, ਆਪਾਂ ਉਹ ਨਹੀਂ। ਹਾਂਜੀ ਹਾਂਜੀ ਹਾਂਜੀ
ਬਾਕੀ ਵੀਰੇ ਥਣ ਥੁਣ ਇਹਦਾ ਬਾਕੀ ਚੈੱਕ ਕਰ ਲਓ, ਚੰਗੇ ਥਣ ਆ। ਇੱਕ ਥੋੜਾ ਜਿਹਾ ਵੀਰ ਨੇ ਦੱਸਿਆ ਕਿ ਥਣ ਘੱਟ ਆ, ਅੱਧਾ ਥਣ ਆ, ਅੱਧਾ ਥਣ ਆ ਗਿਆ ਹਨਾ।
ਹਾਂਜੀ, ਅੱਧਾ ਅੱਧਾ ਥਣ ਜੀ। ਹਾਂਜੀ, ਪੂਰਾ ਜਿਹੜਾ ਆ ਜਿਹੜਾ ਥਣ ਜੀ ਇਹ ਅੱਧਾ ਜੀ। ਬਾਕੀ ਠੰਡੀ ਠੀਕ ਆ, ਥੋੜਾ ਡਰਦੀ ਥੋੜਾ।
ਠੀਕ ਹੈ, 80 ਸਲਾਗ ਆ ਗਿਆ ਹਨਾ।
ਹਾਂਜੀ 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 ਹਾਂਜੀ।
ਤੇ ਵੀਰ ਜੀ ਇਹਦਾ ਮੁੱਲ
ਇਹ ਵੀਰ ਜੀ ਦੇ ਦਾਂਗੇ 10,000 ਦੀ।
10 ਦੀ, ਹੋਰ ਜਾਣ ਦਿਓ ਇਹਦੇ ਵਿੱਚੋਂ।
ਚਲੋ ਵੀਰ ਜੀ, ਹਾਂ ਨਾ ਜਿਹੜੀ 8,000 ਦੇ ਦਾਂਗੇ।
ਚਲੋ 7 ਦੀ ਜਾਣ ਦਿਓ ਹਨਾ ਵੀਰੇ, ਕਿਉਂਕਿ ਹਨਾ 5 ਕਿਲੋ ਦੁੱਧ ਆ ਗਿਆ ਵੀਰੇ, ਇੱਕ ਥਣ ਥੋੜਾ ਘੱਟ ਆ।
ਠੀਕ ਹੈ, ਠੀਕ ਹੈ ਜੀ, 5 ਕਿਲੋ ਦਾ। ਹਾਂਜੀ
ਬਾਕੀ ਵੀਰ ਜੀ ਨੇ ਦੱਸਿਆ ਗਾਂ ਬਣੀ, ਚਲੋ ਕਿਸ ਦੀ ਕਿਸਮਤ ਹਨਾ ਜੀ, ਦੱਸੇ ਦਾ ਫਾਇਦਾ, ਕੋਈ ਵੀਰ ਵੰਡ ਵੱਧ ਘੱਟ ਪਾ ਦੇ ਜਾਂ ਕਿਵੇਂ ਆ ਹਨਾ।
ਹਾਂਜੀ ਵੀਰ ਜੀ,
ਤੇ ਬਾਕੀ 7000 ਦੀ ਹੋ ਜੂ ਹਨਾ।
ਠੀਕ ਹੈ।
ਤੇ ਵੀਰ ਜੀ ਜੋੜਾ ਜੇ ਕੋਈ ਵੀਰ ਪਾ ਲੂਗਾ ਤੇ ਜੋੜੇ 'ਚ ਵੀ ਮਾਨਤਾਨ ਇਕੱਠਾ ਕਰ ਦਿਓਗੇ?
ਤੇ ਹਾਂਜੀ, ਮਾਨਦਾਨ ਕਰਦਾ, ਇਕੱਠਾ ਕਰ ਦਾਂਗੇ ਵੀਰ ਜੀ, ਇਕੱਠਾ ਕਰ ਦਾਂਗੇ।
ਕਿਆ ਬਾਤ ਹੈ। ਵੇਖੋ ਵੀਰੋ, ਵੀਰ ਕਹਿੰਦਾ ਕੋਈ ਜੋੜਾ ਪਾ ਲੂਗਾ ਮਾਨਤਾਨ ਖੁੱਲੇ ਹੋ ਜਾਣਗੇ। ਵੱਡੀਆਂ ਵੈੜਾਂ ਨੇ ਵੀਰਿਓ, ਰੰਗ ਬਾਈ ਨੇ, ਐ ਜਾਤ ਨਸਲ ਆ। ਬਾਕੀ ਵੀਰੋ ਤੁਸੀਂ ਫੋਨ ਲਾ ਲਿਓ ਵੀਰ ਨੂੰ, ਮਾਨਤਾਨ ਹੋ ਜਾਣਗੇ। ਬਾਕੀ ਵੀਰੇ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ ਵੀਰੇ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ।
ਹਾਂਜੀ, ਮੇਰਾ ਨਾਮ ਪ੍ਰਦੀਪ ਸਿੰਘ ਆ, ਇਹ ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ,
ਫੋਨ ਨੰਬਰ 9872490858।
ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।